ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਦੂਜੇ ਨੰਬਰ ਤੇ ਰਹੀ ਆਮ ਆਦਮੀ ਪਾਰਟੀ ਵਿਵਾਦਾਂ ਦੇ ਮਾਮਲੇ ਵਿੱਚ ਪਹਿਲੇ ਨੰਬਰ ਤੇ ਆਉਂਦੀ ਜਾ ਰਹੀ ਹੈ। ਇੱਕ ਪਾਸੇ ਡਾਕਟਰ ਬਲਬੀਰ ਅਤੇ ਸੁਖਪਾਲ ਖਹਿਰਾ ਦੀ ਆਪਸੀ ਅਣਬਣ ਅਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਲੱਗਦੇ ਇਲਜ਼ਾਮ ਪਾਰਟੀ ਦੀਆਂ ਮੁਸ਼ਕਲਾਂ 'ਚ ਵਾਧਾ ਕਰ ਰਹੇ ਨੇ। ਪਰ ਹੁਣ ਇੰਜ ਲੱਗਦਾ ਹੈ ਕਿ ਅਦਾਲਤ ਨੇ ਵੀ ਆਮ ਆਦਮੀ ਪਾਰਟੀ ਨੂੰ ਰਾਹਤ ਨਾ ਦੇਣ ਦੀ ਸੋਚ ਲਈ ਹੈ। ਅਸਲ ਵਿੱਚ Roop Nagar ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ amarjit ਸਿੰਘ sandoa ਤੇ ਅਦਾਲਤ ਨੇ ਔਰਤ ਨਾਲ ਛੇੜਛਾੜ ਅਤੇ ਕੁੱਟਮਾਰ ਦੇ ਮਾਮਲੇ 'ਚ ਦੋਸ਼ ਤੈਅ ਕੀਤੇ ਨੇ, ਜਿਸ ਦੇ ਕਾਰਨ ਆਮ ਆਦਮੀ ਪਾਰਟੀ ਮੁਸ਼ਕਲਾਂ 'ਚ ਘਿਰਦੀ ਨਜ਼ਰ ਆ ਰਹੀ ਹੈ। ਅਦਾਲਤ ਵੱਲੋਂ ਸੰਦੋਆ ਦੇ ਖਿਲਾਫ ਪੰਜ ਵੱਖ-ਵੱਖ ਧਾਰਾਵਾਂ ਦੇ ਹੇਠ ਦੋਸ਼ ਤੈਅ ਕੀਤੇ ਗਏ ਨੇ। ਦੋਸ਼ ਤੈਅ ਕਰਨ ਤੋਂ ਬਾਅਦ ਹੁਣ ਗਵਾਹੀਆਂ ਲਈ ਅਗਲੀ ਸੁਣਵਾਈ ਇੱਕੀ ਅਗਸਤ ਮੁਕੱਰਰ ਕੀਤੀ ਗਈ ਹੈ।
ਅੱਜ ਕੋਰਟ ਨੇ ਉਹਦੇ 'ਚ ਚਾਰਜੇਸ ਫਰੇਮ ਕਰਤੇ ਹੈ under section three fifty four, three twenty three, five zero nine, five zero six I P C and the case has been fixed for evidence of the prosecution.
ਉਧਰ ਅਦਾਲਤ ਦੇ ਇਸ ਫੈਸਲੇ ਤੋਂ ਬਾਅਦ ਸਾਡੇ ਪੱਤਰਕਾਰ ਸੱਜਣ ਸੈਣੀ ਵੱਲੋਂ ਆਮ ਆਦਮੀ ਪਾਰਟੀ ਦੇ ਵਿਧਾਇਕ amarjit sandoa ਨਾਲ ਫੋਨ ਤੇ ਰਾਬਤਾ ਕਾਇਮ ਕੀਤਾ ਗਿਆ, ਜਿਸ ਵਿੱਚ ਉਹਨਾਂ ਆਖਰੀ ਸਾਹ ਤੱਕ ਇਨਸਾਫ ਲਈ ਲੜਨ ਦੀ ਗੱਲ ਆਖੀ।
ਪਤਾ ਲੱਗਿਆ ਵੀ ਚਾਰਜ ਫਰੇਮ ਹੋ ਗਏ ਤੁਹਾਡੇ ਖਿਲਾਫ, ਇਹ ਕਿੱਦਾਂ, ਕੀ ਕਹਿਣਾ?
ਚਾਰਜ ਤਾਂ ਵੈਸੇ ਵੀ ਕਦੀ ਜੱਜ ਮੰਨੇ ਨਹੀਂ ਹੈਗਾ, ਇਹ ਤਾਂ ਬਥੇਰਾ ਮੈਂ ਅੜਿਆ ਸਾਰਾ ਦੇਣਾ ਸੀ, ਤੇ ਘੋਲ ਵੀ ਗਿਆ ਨਹੀਂ ਹੈਗਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਨਹੀਂ
ਲੱਗਣੇ ਦੇ ਚਾਰਜ ਤਾਂ ਚਲੋ ਹੁਣ ਜੱਜ ਮੰਨਦੇ, ਉਹਨਾਂ ਕੋਲ ਪਾਵਰ ਹੀ ਨਹੀਂ ਹੈਗੀ ਚਾਰਜ ਉਠਾਉਣ ਦੀ ਸਾਡੀ, ਠੀਕ ਹੈ ਨਾ?
ਅੱਛਾ, ਨਹੀਂ ਇਹਦੇ
ਜਿਹੜੀ ਉੱਥੇ ਜੱਜ ਸਾਹਿਬ ਕੋਲ ਪਾਵਰ ਹੀ ਨਹੀਂ ਹੈਗੀ, ਉਹਨਾਂ ਕੋਲ ਉਹਨਾਂ ਪਾਵਰ ਨਹੀਂ ਹੈ ਉਹ ਚਾਰਜ ਉਠਾਉਣ ਦੀ।
ਨਹੀਂ, ਚਾਰਜ ਉਹ ਮਤਲਬ ਜਿਹੜੀ ਹਟਾਉਣ ਦੀ ਉਹਨਾਂ ਕੋਲ ਪਾਵਰ ਹੈ ਨਹੀਂ, ਮਤਲਬ ਤੁਹਾਡਾ ਕਹਿਣ ਦਾ ਮਤਲਬ?
ਆਹੋ, ਅਸੀਂ ਤਾਂ ਆਪਣੇ ਵੱਲ ਤੇ ਕੋਸ਼ਿਸ਼ ਕਰੀ ਤੇ ਉਹਨਾਂ ਦੱਸਿਆ, ਉਹ ਕਹਿੰਦੇ ਵੀ ਨਹੀਂ, ਅਸੀਂ ਤਾਂ ਪੂਰੇ ਉਹਨਾਂ ਨੂੰ ਆਪਣਾ ਜੋ ਪੱਖ ਦੱਸਿਆ ਹੈ, ਜੋ ਉਹਨਾਂ ਨੂੰ ਵਧੀਆ ਲੱਗਿਆ, ਹਾਂ ਕੋਰਟ ਦੇ ਫੈਸਲੇ ਦਾ ਸਨਮਾਨ ਕਰਦੇ ਹਾਂ।
ਨਹੀਂ, ਤੁਸੀਂ ਇਹਦੇ 'ਚ ਹੋਰ ਕੀ ਕੀ ਹੋਰ ਕੀ ਕੀ ਜਿਹੜਾ ਕਿਹਾ ਸੀਗਾ, ਜਿਹੜਾ ਟੈਸਟ ਵਾਸਤੇ ਕੋਈ ਕਿਹਾ ਸੀਗਾ, ਉਹਦੇ 'ਚ ਕੀ ਤੁਹਾਡਾ ਰਿਹਾ, ਕੋਰਟ ਨੇ ਕੀ ਕਿਹਾ ਤੁਹਾਨੂੰ ਕੋਈ ਟੈਸਟ ਕਰਵਾਉਣ ਵਾਸਤੇ?
ਟੈਸਟ ਵਾਲੀ ਵੀ ਉਹਨੇ ਐਪਲੀਕੇਸ਼ਨ, ਸਾਰੀ ਐਪਲੀਕੇਸ਼ਨ ਹੀ ਖਾ ਦੇਣਗੇ, ਟੈਸਟ ਕਰਾ ਲਓ ਦੁਬਾਰਾ ਵੀ ਜਾਂਚ ਕਰਾਓ ਜੀ, ਫੇਰ ਠੀਕ ਹੈ ਜੀ।
ਹਮ, ਹਾਂਜੀ ਹਾਂਜੀ ਹਾਂਜੀ।
ਹੁਣ ਐਪਲੀਕੇਸ਼ਨ ਦੀ ਨਾ ਜਿਹੜੀ ਉਹ ਐਪਲੀਕੇਸ਼ਨ ਮੇਰੇ ਹਿਸਾਬ ਨਾਲ ਉਹ ਹਾਈ ਕੋਰਟ ਦਾ ਹੈ ਨਹੀਂ ਚਾਰਜ, ਉਹਨੂੰ ਕਰ ਨਹੀਂ ਸਕਦੇ।
ਠੀਕ ਆ।
ਠੀਕ ਹੈ, ਉਹ ਸ਼ਾਇਦ ਨਹੀਂ ਗੱਲਾਂ ਹੁਣ ਹੁਣ ਕੋਈ ਨਹੀਂ ਜੋ ਹੋਇਆ ਆਪਾਂ ਉਹਦਾ ਦੇਵਾਂਗੇ, ਹੁਣ ਪੂਰਾ ਲੜਾਂਗੇ ਕੇਸ ਨੂੰ, ਕੋਈ ਗੱਲ ਨਹੀਂ।
ਤੇ ਹੁਣ ਤੇ ਹੁਣ ਅਗਲਾ ਸਟੈਪ ਕੀ ਰਹੂਗਾ? ਹੁਣ ਤੁਸੀਂ ਕਿੱਥੇ ਇਹਦੇ ਕਿੱਥੇ ਜਾਓਗੇ ਇਹਦੇ 'ਚ?
ਆਪਾਂ ਨਹੀਂ ਉੱਥੇ ਲੜਾਂਗਾ ਕੇਸ ਮੈਂ ਚਾਰਜ ਹੋਣ ਤੋਂ ਬਾਅਦ
ਅੱਛਾ, ਨਹੀਂ ਇਹਦੇ ਜਿਹੜਾ ਹੈ
ਤਾਂ ਹੀ ਉਹਨਾਂ ਨੂੰ ਆਪਣਾ ਪੱਖ ਦੱਸਾਂਗੇ ਪੂਰਾ।
ਓਕੇ।
ਠੀਕ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਉਹ ਚਾਰਜ ਜਦੋਂ ਚਲਾਨ ਪੇਸ਼ ਹੋਊਗਾ, ਚਾਰਜ ਦਾ ਵੀ ਲੱਗਣੇ ਲੱਗਣਾ ਹੈ।
ਹਾਂਜੀ ਹਾਂਜੀ।
ਠੀਕ ਹੈ।
ਨਹੀਂ, ਜਿਹੜੇ ਦੋਸ਼ ਉਹਨੇ ਜਿਹੜੇ ਲਾਏ ਆ, ਉਹ ਫਰੇਮ ਹੋ ਗਏ ਤੁਹਾਨੂੰ, ਉਹਦਾ ਸੱਚਾਈ ਕੀ ਸੀਗੀ, ਅਸਲੀ ਚ ਹੈ ਕੀ ਸੀਗਾ?
ਕੀ ਸੀ ਸੱਚਾਈ?
ਕਿਆ ਦੋਸ਼ ਲਾਏ ਉਹਨਾਂ ਨੇ?
ਜਿਹੜੀ ਜਨਾਨੀ ਨੇ ਤੁਹਾਡੇ ਤੇ, ਲੇਡੀਜ਼ ਨੇ ਜਿਹੜੇ ਦੋਸ਼ ਲਾਏ ਸੀਗੇ, ਜਿਹੜੇ ਫਰੇਮ ਹੋਏ, ਚਾਰਜ ਫਰੇਮ।
ਯਾਰ ਕੋਈ ਦੋਸ਼ ਨਹੀਂ, ਮੈਂ ਤਾਂ ਇੱਥੇ ਕੋਈ ਨਹੀਂ ਹੈਗਾ। ਮੈਂ ਤਾਂ ਪਰਮਾਤਮਾ ਦੀ ਕਸਮ ਖਾ ਕੇ ਕਹਿੰਦਾ ਵੀ ਜਿੱਥੇ ਵੀ ਉਹ ਉਹਦੇ ਗੁਰੂ ਘਰ ਨੂੰ ਮੈਂ ਮੰਨਦਾ, ਜੇ ਉਹਨੂੰ ਆਪਾਂ ਕੋਈ ਆਪਣੇ ਮੂੰਹੋਂ ਗੱਲ ਕਹੀ ਹੋਵਾ, ਹੱਥ ਹੱਥ ਟੈਕਸੀ ਦੀ ਤਾਂ ਬਹੁਤ ਦੂਰ ਦੀਆਂ ਗੱਲਾਂ ਰਹਿ ਗਈਆਂ। ਠੀਕ ਹੈ, ਮੇਰੀ ਫੈਮਿਲੀ ਉੱਤੇ ਬੈਠੀ, ਮੇਰਾ ਪਰਿਵਾਰ ਬੈਠਾ, ਉੱਠ ਕੇ ਚਲੇ ਗਿਆ, ਆ ਕੇ ਪਰਚਾ ਕੱਟ ਦਿੱਤਾ ਪੁਲਿਸ।
ਪਿਛਲੇ ਸਾਲ ਪੁਲਿਸ ਨੂੰ ਦਿੱਤੇ ਬਿਆਨ 'ਚ ਮੋਹਾਲੀ ਵਾਸੀ ਇੱਕ ਔਰਤ ਨੇ ਇਲਜ਼ਾਮ ਲਗਾਏ ਸਨ ਕਿ amarjit sandoa ਨੇ roop nagar ਦੀ ਜੈਲ ਸਿੰਘ ਨਗਰ ਕਲੋਨੀ 'ਚ ਉਸ ਦੀ ਕੋਠੀ ਕਿਰਾਏ ਤੇ ਲਈ ਸੀ, ਪਰ ਕਈ ਮਹੀਨੇ ਦਾ ਕਿਰਾਇਆ ਤੇ ਬਿੱਲ ਆਦਿ ਭਰੇ ਬਿਨਾਂ ਹੀ ਸੰਦੋਆ ਨੇ ਉਹ ਕੋਠੀ ਖਾਲੀ ਕਰ ਦਿੱਤੀ। ਪਰ ਜਦੋਂ ਉਸਨੇ ਕਿਰਾਇਆ ਲੈਣ ਲਈ ਸੰਦੋਆ ਦੇ ਕੋਲ ਪਹੁੰਚ ਕੀਤੀ ਤਾਂ ਸੰਦੋਆ ਨੇ ਕਿਰਾਇਆ ਦੇਣ ਤੋਂ ਸਾਫ਼ ਇਨਕਾਰ ਕਰਦਿਆਂ ਉਸ ਦੇ ਨਾਲ ਧੱਕਾ ਮੁੱਕੀ ਕਰ ਦਿੱਤੀ। ਇੰਨਾ ਹੀ ਨਹੀਂ, ਔਰਤ ਦਾ ਇਲਜ਼ਾਮ ਹੈ ਕਿ ਸੰਦੋਆ ਨੇ ਉਸ ਨੂੰ ਭੈੜੀ ਸ਼ਬਦਾਵਲੀ ਵੀ ਬੋਲੀ। ਖੈਰ, ਮਾਮਲੇ ਦੀ ਸੱਚਾਈ ਜੋ ਵੀ ਹੋਵੇ, ਪਰ ਇੰਨਾ ਜ਼ਰੂਰ ਹੈ ਕਿ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਵਿਰੋਧੀਆਂ ਦੇ ਹੱਥ ਇੱਕ ਵੱਡਾ ਮੁੱਦਾ ਜ਼ਰੂਰ ਲੱਗ ਗਿਆ। roop nagar ਤੋਂ ਸੱਜਣ ਸੈਣੀ, D five channel Punjabi.
ਬੀਬੀ ਮੁਖਤਿਆਰ ਕੌਰ, ਛਿਆਨਵੇਂ ਚਾਰ ਸੌ ਸੱਠ ਛਿਆਸੀ ਸੱਤ ਸੌ ਚਾਲੀ। ਫੋਨ ਮਿਲਾਉਂਦੇ ਹੀ ਤੁਹਾਡੀ ਜ਼ਿੰਦਗੀ ਸੰਵਰ ਜਾਵੇਗੀ। ਚਾਲੀ ਸਾਲਾਂ ਦਾ ਮਹਾਨ ਤਜਰਬਾ। ਇੱਕ ਔਰਤ ਹੀ ਔਰਤ ਦਾ ਦੁੱਖ ਸਮਝ ਸਕਦੀ ਹੈ। ਗਿਆਰਾਂ ਵਾਰ ਗੋਲਡ ਮੈਡਲਿਸਟ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ ਇੱਕ ਕਰੋੜ ਦਾ ਮਿਲੇਗਾ ਇਨਾਮ। ਬੀਬੀ ਮੁਖਤਿਆਰ ਦੀ ਖਾਸ ਅਪੀਲ। ਲਾਟਰੀ ਸਪੈਸ਼ਲਿਸਟ, ਵਸ਼ੀਕਰਨ ਕਰਨਾ ਜਾਂ ਤੁੜਵਾਉਣਾ, ਲਵ ਮੈਰਿਜ, ਪੀਆਰ, ਜਾਦੂ ਟੋਣਾ, ਵਿਆਹ ਦੇ ਲਈ ਮਾਤਾ ਪਿਤਾ ਨੂੰ ਮਨਾਉਣਾ ਜਾਂ ਦੁਸ਼ਮਣ ਸੌਤਨ ਤੋਂ ਛੁਟਕਾਰਾ, ਕਰਜ਼ਾ ਮੁਕਤੀ, ਗੁਪਤ ਖਜ਼ਾਨਾ, ਸਾਰੀਆਂ ਸਮੱਸਿਆਵਾਂ ਦਾ ਹੱਲ ਸਿਰਫ ਸੱਤ ਘੰਟਿਆਂ ਦੇ ਵਿੱਚ ਘਰ ਬੈਠੇ ਕਰਵਾਓ, ਸਿਰਫ ਗਿਆਰਾਂ ਸੌ ਰੁਪਏ ਦੇ ਵਿੱਚ।